ਸਟੂਡੈਂਟ ਲਾਈਫ 'ਚ ਬੰਦਾ ਆਉਂਦਾ ਤੇ ਉਹ ਲੋਕਾਂ ਥੱਲੇ ਕੰਮ ਕਰਦਾ ਤੇ ਹੌਲੀ ਹੌਲੀ ਪੱਕਾ ਹੋ ਜਾਂਦਾ। ਫਿਰ ਉਹਦੇ ਵੀ ਮਨ 'ਚ ਵੀ ਆਉਂਦਾ ਵੀ ਮੈਂ ਵੀ ਯਾਰ ਕੋਈ ਬਿਜਨਸ ਕਰਾਂ। ਵੀ ਬਿਜਨਸ ਉਹ ਕਰੋ ਜਿਹਦੇ ਨਾਲ ਤੁਹਾਡੇ ਲਈ ਟਾਈਮ, ਤੁਹਾਡੇ ਪਰਿਵਾਰ ਲਈ ਟਾਈਮ ਨਿਕਲਦਾ ਹੋਵੇ, ਨਹੀਂ ਤਾਂ ਉਹ ਬਿਜਨਸ ਕੋਈ ਨਾ ਕਰੋ। ਜੇ ਕੱਲ੍ਹ ਨੂੰ ਤੁਸੀਂ ਆਪਣਾ ਪਰਿਵਾਰ ਹੀ ਤੋੜ ਲਿਆ ਤੇ ਉਹ ਪੈਸੇ ਇਕੱਠੇ ਕੀਤੇ ਦਾ ਕੋਈ ਵੀ ਫਾਇਦਾ ਨਹੀਂ। ਪੈਸਾ ਲੋੜ ਆ, ਇਹ 'ਚ ਕੋਈ ਸ਼ੱਕ ਨਹੀਂ, ਪੈਸੇ ਬਿਨਾਂ ਗੁਜ਼ਾਰਾ ਨਹੀਂ ਹੈਗਾ ਜਿਹੜਾ ਵਕਤ ਚੱਲ ਰਿਹਾ, ਪਰ ਰਿਸ਼ਤਿਆਂ ਨਾਤਿਆਂ ਤੋਂ ਬਿਨਾਂ, ਤੁਹਾਡੇ ਪਰਿਵਾਰ ਤੋਂ ਬਿਨਾਂ ਵੀ ਤੁਹਾਡਾ ਗੁਜ਼ਾਰਾ ਨਹੀਂ ਹੈਗਾ। ਬੱਚਿਆਂ ਨੂੰ ਤੁਹਾਡੀ ਲੋੜ ਆ। ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਸ਼ਿਕਾਇਤ, ਸ਼ਿਕਾਇਤ ਨਹੀਂ, ਇੱਕ ਧਾਰਨਾ ਬਣਾਈ ਹੋਈ ਆ ਵੀ ਬਾਹਰਲੇ ਮੁਲਕਾਂ 'ਚ ਇਹਨਾਂ ਨੇ ਕਿਹੜਾ ਸਾਡੇ ਨਾਲ ਰਹਿਣਾ ਵਾ, ਇਹਨਾਂ ਨੇ ਇੱਧਰਲਾ ਕਲਚਰ ਆ ਅਡੋਪਟ ਕਰ ਲੈਣਾ ਵਾ, ਇਹਨਾਂ ਨੇ ਇਉਂ ਕਰ ਲੈਣਾ, ਉਹ ਕਰ ਲੈਣਾ। ਅਸੀਂ ਕਦੇ ਵੀ ਆਪਣੀ ਗਲਤੀ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਕਿੰਨਾ ਕੁ ਸਮਾਂ ਦਿੱਤਾ। ਮਜਬੂਰੀਆਂ ਹੁੰਦੀਆਂ, ਪਰ ਸਾਰੀ ਉਮਰ ਮਜਬੂਰੀਆਂ ਨਹੀਂ ਬੰਦੇ ਦੀਆਂ ਹੋ ਸਕਦੀਆਂ। ਝੂਠ ਆ ਵੀ ਅਸੀਂ ਕੰਮਾਂ 'ਤੇ ਲੱਗੇ ਰਹੇ। ਪੈਸਾ ਇੱਕ ਇਹੋ ਜਿਹੀ ਮਾੜੀ ਦੌੜ ਆ ਜਿਹਦੀ ਬ੍ਰੇਕ ਜਿਹੜੀ ਆ ਉਹ ਹਰੇਕ ਬੰਦੇ ਨੂੰ ਨਹੀਂ ਲੱਭਦੀ। ਕਦੇ ਕਿਸੇ ਦੇ ਘਰ ਗੱਡੀਆਂ ਦੇਖਣ ਤੋਂ ਪਹਿਲਾਂ ਜ਼ਿੰਦਗੀ 'ਚ ਉਹਦੇ ਸੁੱਖ ਦੇਖਿਆ ਕਰੋ, ਉਹਦੇ ਕੋਲ ਸੁੱਖ ਹੈਗਾ ਇੰਨਾ ਜਿੰਨਾ ਤੁਹਾਡੇ ਕੋਲ ਆ। ਬਾਹਰਲਾ ਮਾਹੌਲ ਮਾੜਾ ਵਾ, ਪਰਿਵਾਰ ਦੇ ਵਿੱਚ ਤੁਸੀਂ ਬਹਿ ਕੇ ਡਿਸਕਸ ਕਰ ਸਕਦੇ, ਵਕਤ ਕੱਢੋਗੇ ਤੇ ਤਾਂਹੀਓ ਤੁਹਾਡਾ ਬੱਚਾ ਤੁਹਾਡੇ ਨਾਲ ਰਹੂਗਾ। ਜੇ ਤੁਸੀਂ ਨਹੀਂ ਉਹਨੂੰ ਪੁੱਛਿਆ ਤੇ ਡੈਫੀਨੇਟਲੀ ਆ ਉਹ ਵੀ ਤੁਹਾਨੂੰ ਨਹੀਂ ਪੁੱਛੂਗਾ। ਹਾਂਜੀ, ਕਿਵੇਂ ਹੋ ਸਾਰੇ? ਇੱਕ ਮਹਿਫਲ 'ਚ ਬੈਠੇ ਸੀ ਤੇ ਗੱਲ ਚੱਲ ਪਈ ਵੀ ਬਾਈ ਬਿਜ਼ਨਸ ਲੈਣ ਦੀ। ਇੱਕ ਲਾਈਫ ਇਹੋ ਜਿਹੀ ਹੁੰਦੀ, ਬੰਦਾ ਸਟੂਡੈਂਟ ਲਾਈਫ ਵੇਲੇ ਆਉਂਦਾ ਵਾ, ਮੈਂ australia ਦੀ ਧਰਤੀ ਤੋਂ ਗੱਲ ਕਰ ਰਿਹਾ, ਤੇ ਸਟੂਡੈਂਟ ਲਾਈਫ 'ਚ ਬੰਦਾ ਆਉਂਦਾ ਤੇ ਉਹ ਲੋਕਾਂ ਥੱਲੇ ਕੰਮ ਕਰਦਾ ਤੇ ਹੌਲੀ ਹੌਲੀ ਪੱਕਾ ਹੋ ਜਾਂਦਾ। ਫਿਰ ਉਹਦੇ ਵੀ ਮਨ 'ਚ ਵੀ ਆਉਂਦਾ ਵੀ ਮੈਂ ਵੀ ਯਾਰ ਕੋਈ ਬਿਜ਼ਨਸ ਕਰਾਂ, ਮੈਂ ਵੀ ਕੋਈ ਜਿੱਦਾਂ ਜ਼ਿੰਦਗੀ ਦੇ ਵਿੱਚ ਉਹ ਕੰਮ ਕਰਾਂ ਵੀ ਮੇਰੇ ਕੋਲ ਛੇਤੀ ਪੈਸਾ ਇਕੱਠਾ ਹੋ ਜਾਵੇ। ਤੇ ਹੋਣਾ ਵੀ ਚਾਹੀਦਾ ਬੰਦੇ ਦੇ, ਹਰੇਕ ਬੰਦੇ ਨੇ ਤਰੱਕੀ ਕਰਨੀ ਹੈ ਤੇ ਹੁਣ ਸੋਚ ਉਹ ਹੋਣੀ ਵੀ ਚਾਹੀਦੀ ਆ। ਤੇ ਉੱਥੇ ਕਈਆਂ ਨੇ ਵਿਚਾਰ ਦਿੱਤੇ ਵੀ ਬਾਈ ਪੀਜ਼ਾ ਸ਼ੋਪ ਲੈ ਲਓ, ਪੈਟਰੋਲ ਪੰਪ ਲੈ ਲਓ, ਸਟੋਰ ਖੋਲ੍ਹ ਲਓ, ਗਰੋਸਰੀ ਸਟੋਰ ਖੋਲ੍ਹ ਲਓ। ਮਤਲਬ ਹਰ ਬੰਦੇ ਨੇ ਆਪਣਾ ਆਪਣਾ ਜਿਹੜਾ ਵਿਚਾਰ ਦਿੱਤਾ ਵੀ ਆਹ ਕੰਮ ਹੋਣਾ ਚਾਹੀਦਾ। ਕੋਈ ਟੈਕਸੀਆਂ ਨੂੰ ਹੋ ਗਿਆ ਨਾ, ਤੇ ਆਪਣੇ ਵੱਲ ਉਂਗਲ ਆਈ ਘੁੰਮ ਕੇ ਵੀ ਬਾਈ ਤੂੰ ਕੀ ਕਹਿਣਾ। ਤੇ ਮੈਂ ਕਿਹਾ ਵੀ ਬਾਈ ਇੱਦਾਂ ਵਾ, ਹੋ ਸਕਦਾ ਕਈਆਂ ਨੂੰ ਗੱਲ ਮੇਰੀ ਜ਼ਿਆਦਾਤਰ ਬੁਰੀ ਲੱਗੇ, ਪਰ ਮੇਰੀ ਆਪਣੀ ਸੋਚ ਆ ਤੇ ਉਹੀ ਮੈਂ ਜ਼ਿੰਦਗੀ 'ਚ ਕੰਮ ਕਰ ਰਿਹਾ ਜਿਹੜੀ ਮੈਂ ਗੱਲ ਕਹਿ ਰਿਹਾ ਹੁਣ, ਵੀ ਬਿਜ਼ਨਸ ਉਹ ਕਰੋ ਜਿਹਦੇ ਨਾਲ ਤੁਹਾਡੇ ਲਈ ਟਾਈਮ, ਤੁਹਾਡੇ ਪਰਿਵਾਰ ਲਈ ਟਾਈਮ ਨਿਕਲਦਾ ਹੋਵੇ, ਨਹੀਂ ਤਾਂ ਉਹ ਬਿਜ਼ਨਸ ਕੋਈ ਨਾ ਕਰੋ। ਜੇ ਕੱਲ੍ਹ ਨੂੰ ਤੁਸੀਂ ਆਪਣਾ ਪਰਿਵਾਰ ਹੀ ਤੋੜ ਲਿਆ ਤੇ ਉਹ ਪੈਸੇ ਇਕੱਠੇ ਕੀਤੇ ਦਾ ਕੋਈ ਵੀ ਫਾਇਦਾ ਨਹੀਂ। ਤੇ ਵਿੱਚੋਂ ਬਹੁਤੇ ਬੰਦੇ ਨੇ ਕਿਹਾ ਵੀ ਯਾਰ ਗੱਲ ਠੀਕ ਆ, ਹਾਂ। ਤੇ ਕਈਆਂ ਨੂੰ ਸ਼ਾਇਦ ਹੋ ਸਕਦਾ ਨਾ ਚੰਗੀ ਲੱਗੀ ਹੋਵੇ ਗੱਲ, ਪਰ ਬਾਈ ਮੈਂ ਇੱਕ ਗੱਲ ਆਪਣੇ ਤਜਰਬੇ ਨਾਲ, ਜਿੰਨਾ ਕਿ ਮੇਰਾ ਛੋਟਾ ਮੋਟਾ ਤਜਰਬਾ ਬਾਹਰ ਰਹਿੰਦਿਆਂ ਨੂੰ, ਤੇ ਜੋ ਕੁਛ ਮੈਂ ਦੇਖਿਆ ਵਾ, ਜ਼ਿਆਦਾ ਮਤਲਬ ਵਿਚਰਿਆ ਕਈਆਂ ਚੀਜ਼ਾਂ ਦੇ ਵਿੱਚ, ਜੋ ਕੁਛ ਸੁਣਿਆ ਵਾ ਮੈਂ, ਪੈਸਾ ਲੋੜ ਆ, ਇਹ 'ਚ ਕੋਈ ਸ਼ੱਕ ਨਹੀਂ, ਪੈਸੇ ਬਿਨਾਂ ਗੁਜ਼ਾਰਾ ਨਹੀਂ ਹੈਗਾ ਜਿਹੜਾ ਵਕਤ ਚੱਲ ਰਿਹਾ, ਪਰ ਰਿਸ਼ਤਿਆਂ ਨਾਤਿਆਂ ਤੋਂ ਬਿਨਾਂ, ਤੁਹਾਡੇ ਪਰਿਵਾਰ ਤੋਂ ਬਿਨਾਂ ਵੀ ਤੁਹਾਡਾ ਗੁਜ਼ਾਰਾ ਨਹੀਂ ਹੈਗਾ। ਜਿਹੜਾ ਪਰਿਵਾਰ, ਜਿਹੜਾ ਰਿਸ਼ਤਾ ਤੁਹਾਡੇ ਕੋਲ ਇੱਕ ਵਾਰ ਨਿਕਲ ਗਿਆ ਹੱਥੋਂ, ਤੁਹਾਡੇ ਰੁਝੇਵਿਆਂ ਕਰਕੇ, ਕਦੇ ਦੁਬਾਰਾ ਨਹੀਂ ਮੁੜਨਾ। ਜਿਵੇਂ ਹੁਣ ਤੁਹਾਡੇ ਬੱਚੇ ਆ ਛੋਟੇ ਛੋਟੇ, ਜੇ ਤੁਸੀਂ ਅੱਜ ਉਹਨਾਂ ਨੂੰ ਵਕਤ ਹੀ ਨਹੀਂ ਦੇ ਰਹੇ, ਵੀ ਜਦੋਂ ਕੋਈ ਬੱਚਾ ਸਮਾਂ ਮੰਗਦਾ ਤੁਸੀਂ ਕਹਿੰਦੇ ਆ ਵੀ ਮੈਂ ਪੁੱਤ ਕੰਮ 'ਤੇ ਬਿਜ਼ੀ ਸੀ, ਮੈਂ ਆਹ ਕੰਮ 'ਤੇ ਲੱਗਾ ਸੀ, ਉਹ ਕੰਮ 'ਤੇ ਲੱਗਾ ਸੀ। ਬੱਚਿਆਂ ਨੂੰ ਤੁਹਾਡੀ ਲੋੜ ਆ। ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਸ਼ਿਕਾਇਤ, ਸ਼ਿਕਾਇਤ ਨਹੀਂ, ਇੱਕ ਧਾਰਨਾ ਬਣਾਈ ਹੋਈ ਆ ਵੀ ਬਾਹਰਲੇ ਮੁਲਕਾਂ 'ਚ ਇਹਨਾਂ ਨੇ ਕਿਹੜਾ ਸਾਡੇ ਨਾਲ ਰਹਿਣਾ ਵਾ, ਇਹਨਾਂ ਨੇ ਇੱਧਰਲਾ ਕਲਚਰ ਆ ਅਡੋਪਟ ਕਰ ਲੈਣਾ ਵਾ, ਇਹਨਾਂ ਨੇ ਇਉਂ ਕਰ ਲੈਣਾ, ਉਹ ਕਰ ਲੈਣਾ। ਅਸੀਂ ਕਦੇ ਵੀ ਆਪਣੀ ਗਲਤੀ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਕਿੰਨਾ ਕੁ ਸਮਾਂ ਦਿੱਤਾ, ਕਿੰਨਾ ਕੁ ਉਹਨਾਂ ਨਾਲ ਬੈਠੇ ਹਾਂ, ਕਿੰਨਾ ਕੁ ਉਹਨਾਂ ਦੇ ਨਾਲ ਅਸੀਂ ਜਿਹੜਾ ਵਕਤ ਗੁਜ਼ਾਰਿਆ, ਕਿੰਨਾ ਕੁ ਅਸੀਂ <clears throat> ਜਿਹੜਾ ਉਹਨਾਂ ਦੀ ਲੁੱਕ ਆਫਟਰ ਕੀਤੀ ਆ। ਹਾਂ, ਮਜਬੂਰੀਆਂ ਹੁੰਦੀਆਂ, ਪਰ ਸਾਰੀ ਉਮਰ ਮਜਬੂਰੀਆਂ ਨਹੀਂ ਬੰਦੇ ਦੀਆਂ ਹੋ ਸਕਦੀਆਂ। ਝੂਠ ਆ ਵੀ ਅਸੀਂ ਕੰਮਾਂ 'ਤੇ ਲੱਗੇ ਰਹੇ। ਪੈਸਾ ਇੱਕ ਇਹੋ ਜਿਹੀ ਮਾੜੀ ਦੌੜ ਆ ਜਿਹਦੀ ਬ੍ਰੇਕ ਜਿਹੜੀ ਆ ਉਹ ਹਰੇਕ ਬੰਦੇ ਨੂੰ ਨਹੀਂ ਲੱਭਦੀ ਵੀ ਇਹਨੂੰ ਰੋਕਾਂ ਹੁਣ ਮੈਂ ਕਿੱਦਾਂ, ਵੀ ਠੀਕ ਆ ਮੈਂ ਕਮਾ ਲਿਆ, ਸੈਟਿਸਫਾਈ ਆ। ਮੈਂ ਉਹੀ ਬਿਜਨਸ ਕਰੂੰਗਾ ਜਿਹਦੇ ਨਾਲ ਮੇਰੇ ਪਰਿਵਾਰ ਨੂੰ ਵਕਤ ਜਿਹੜਾ ਮੈਂ ਦਿੰਦਾ ਰਵਾਂ, ਆਪਣੇ ਸਿਹਤ ਨੂੰ ਵਕਤ ਦਿੰਦਾ ਰਵਾਂ, ਉਹੀ ਬਿਜਨਸ ਕਰੋ। ਇਸ ਤੋਂ ਵੱਡਾ ਕੋਈ ਬਿਜਨਸ ਨਹੀਂ ਹੈਗਾ ਜਿਹੜਾ ਤੁਹਾਡੇ ਪਰਿਵਾਰ ਨੂੰ ਜੋੜ ਕੇ ਰੱਖਦਾ ਅਤੇ ਤੁਹਾਡੀ ਜ਼ਿੰਦਗੀ ਵਧੀਆ ਬਣਾਈ ਰੱਖਦਾ। ਹਾਂ, ਆਪਣੀਆਂ ਲੋੜਾਂ ਸੀਮਿਤ ਕਰ ਲਓ, ਜਿਹਦੀ ਚੀਜ਼ ਦੀ ਨਹੀਂ ਲੋੜ ਹੈਗੀ ਨਾ ਲਓ। ਜੇ ਕਿਸੇ ਕੋਲ ਵੱਡੀਆਂ ਗੱਡੀਆਂ ਵਾ, ਮਿਲੀਅਨ ਦੇ ਘਰ ਆ, ਲਈ ਜਾਵੇ। ਕਦੇ ਕਿਸੇ ਦੇ ਘਰ ਗੱਡੀਆਂ ਦੇਖਣ ਤੋਂ ਪਹਿਲਾਂ ਜ਼ਿੰਦਗੀ 'ਚ ਉਹਦੇ ਸੁੱਖ ਦੇਖਿਆ ਕਰੋ, ਉਹਦੇ ਕੋਲ ਸੁੱਖ ਹੈਗਾ ਇੰਨਾ ਜਿੰਨਾ ਤੁਹਾਡੇ ਕੋਲ ਆ? ਜੇ ਤੁਹਾਡੇ ਕੋਲ ਸੁੱਖ ਹੈਗਾ ਨਾ, ਤੇ ਤੁਸੀਂ ਦੁਨੀਆ ਦੇ ਲੱਕੀ ਬੰਦੇ ਆ। ਜੇ ਤੁਸੀਂ ਸਿਹਤਮੰਦ ਬੰਦੇ ਆ ਨਾ, ਤਾਂ ਹੁਣ ਤੁਸੀਂ ਤੁਹਾਡੇ ਪਰਿਵਾਰ 'ਚੋਂ ਹਰੇਕ ਬੰਦਾ ਇੱਕ ਘੰਟਾ ਆਪਣੇ ਸਰੀਰ ਲਈ ਗਰਾਊਂਡਾਂ ਨੂੰ ਜਾਂਦਾ ਵਾ ਅਤੇ ਪਰਿਵਾਰ 'ਚ ਬੈਠਦਾ ਵਾ ਅਤੇ ਪਰਿਵਾਰ 'ਚ ਏਕਤਾ ਵਾ, ਉਹਦੀ ਕੋਈ ਕੀਮਤ ਨਹੀਂ। ਇਸ ਤੋਂ ਉੱਪਰ ਕੋਈ ਬਿਜਨਸ ਨਹੀਂ ਹੈਗਾ ਜਿਹੜਾ ਤੁਸੀਂ ਕਰ ਰਹੇ ਆਪਣੇ ਪਰਿਵਾਰ ਦਾ, ਠੀਕ ਆ। ਸੋ ਤੁਹਾਡੀ ਮਰਜ਼ੀ ਆ ਤੁਸੀਂ ਕਿਹੜਾ ਚੂਜ਼ ਕਰਨਾ। ਦਿਨ ਰਾਤ ਲੱਗੇ ਰਹੋ, ਚਾਹੇ ਪੈਸੇ ਦਾ ਟੇਕ ਨਾਲ ਢੇਰ ਲਾ ਲਓ ਇੱਥੇ। ਇੱਥੇ ਕਿਸੇ ਨੂੰ ਕੋਈ ਠੰਡ ਨਹੀਂ, ਤੁਹਾਡੇ ਪੈਸੇ ਦੀ ਤੁਹਾਨੂੰ ਠੰਡ ਆ। ਪਰ ਜੇ ਤੁਹਾਡਾ ਪਰਿਵਾਰ, ਤੁਹਾਡੇ ਬੱਚੇ ਤੁਹਾਡੇ ਨਾਲ ਨਹੀਂ ਹੈਗੇ ਤੁਹਾਡੀਆਂ ਗਲਤੀਆਂ ਕਰਕੇ, ਤੇ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਕੱਲ੍ਹ ਨੂੰ ਤੁਸੀਂ ਇਹ ਕਹੀ ਜਾਓਗੇ ਇੱਥੇ ਕਲਚਰ ਹੈ, ਯੈਸ ਕਲਚਰ ਹੈ, ਪਰ ਤੁਸੀਂ ਐਗਜ਼ਾਮਪਲ ਸੈੱਟ ਕਰਕੇ ਦਿਖਾਓ, ਅਸੀਂ ਆਪਣੇ ਬੱਚਿਆਂ ਨੂੰ ਟਾਈਮ ਦਿੱਤਾ, ਆਪਣੇ ਬੱਚਿਆਂ ਕੋਲ ਬੈਠੇ, ਆਪਣੇ ਬੱਚਿਆਂ ਦੀ ਗੱਲ ਸੁਣੀ ਆ, ਉਹ ਬੱਚੇ ਤੁਹਾਡੇ ਨਾਲ ਖੜ੍ਹੇ ਹੋਣਗੇ, ਇਹ ਗਰੰਟੀ ਆ। ਕਿਉਂਕਿ ਅਸੀਂ ਜਿਹੜੇ ਲੋਕ ਜਿੱਦਾਂ ਦੇ ਸਿਸਟਮ ਨੂੰ ਚਲਾਉਂਦੇ ਆ, ਬੱਚੇ ਕੋਰੇ ਕਾਗਜ਼ ਆ, ਉਵੇਂ ਢਲ ਜਾਂਦੇ ਆ। ਬਾਹਰਲਾ ਮਾਹੌਲ ਮਾੜਾ ਵਾ, ਪਰਿਵਾਰ ਦੇ ਵਿੱਚ ਤੁਸੀਂ ਬਹਿ ਕੇ ਡਿਸਕਸ ਕਰ ਸਕਦੇ ਹੋ, ਵਕਤ ਕੱਢੋਗੇ ਤੇ ਤਾਂਹੀਓ ਤੁਹਾਡਾ ਬੱਚਾ ਤੁਹਾਡੇ ਨਾਲ ਰਹੂਗਾ। ਜੇ ਤੁਸੀਂ ਨਹੀਂ ਉਹਨੂੰ ਪੁੱਛਿਆ ਤਾਂ ਡੈਫੀਨੇਟਲੀ ਆ ਉਹ ਵੀ ਤੁਹਾਨੂੰ ਨਹੀਂ ਪੁੱਛੂਗਾ। ਸੋ ਬਿਜਨਸ ਪਰਿਵਾਰ ਤੋਂ ਉੱਪਰ ਕੋਈ ਨਹੀਂ ਹੈਗਾ। ਜਿਹਦੇ ਬੰਦੇ ਨੇ ਆਪਣਾ ਪਰਿਵਾਰ ਜੋੜ ਲਿਆ, ਉਹਦੇ ਨਾਲ ਜ਼ਿੰਦਗੀ ਬਤੀਤ ਕੀਤੀ ਤੇ ਪੈਸਾ ਲੋੜ ਮੁਤਾਬਕ ਕਮਾ ਲਿਆ, ਉਹ ਦੁਨੀਆ ਦਾ ਰਾਜਾ ਬੰਦਾ ਵਾ। ਰੱਬ ਰਾਖਾ, ਫਿਰ ਮਿਲਦੇ ਹਾਂ। ਮੈਂ ਬਾਗੀ ਸਿੱਧੂ, hanji Punjab ਤੋਂ।